ਕਿੰਨਾ ਟਾਈਮ ਹੋ ਗਿਆ ਇਸ ਪਲਾਂਟ ਨੂੰ ਤੇ ਕਿੱਥੋਂ ਆਈਡੀਆ ਆਇਆ ਫਿਰ?
ਸਰ, ਆਈਡੀਆ ਮੇਰੇ ਫਾਦਰ ਸਾਹਿਬ ਦਾ ਹੈ। ਉਹਨਾਂ ਨੇ ਆਈਡੀਆ ਸਾਡੇ ਨਾਲ ਸਾਂਝਾ ਕੀਤਾ ਤਾਂ ਸਾਨੂੰ ਲੱਗਿਆ ਕਿ ਆਈਡੀਆ ਤਾਂ ਕਾਫੀ ਵਧੀਆ ਹੈ।
ਬੀਜ ਲੈ ਕੇ ਆਉਂਦੇ ਸੀਗੇ ਤੇ ਸਰ ਇਹ ਬੀਜ ਆਪਾਂ ਕੁਝ ਸਪੈਸ਼ਲ ਤਰੀਕੇ ਨਾਲ ਲੈ ਕੇ ਆਉਂਦੇ ਹਾਂ ਜਾਂ ਵੀ ਨਾਰਮਲ ਜਿੱਦਾਂ ਵਿਕ ਜਾਂਦੇ ਤੇ ਉਸ ਹਿਸਾਬ ਨਾਲ ਮਿਲ ਜਾਂਦੇ ਨੇ?
ਸਰ, ਉੱਥੋਂ ਦੇ ਜਿਹੜੇ ਫਾਰਮਰ ਹੈਗੇ ਨੇ, ਉਹਨਾਂ ਨਾਲ ਡੀਲ ਕੀਤਾ ਅਸੀਂ, ਉਹਨਾਂ ਤੋਂ ਪੁੱਛਿਆ ਕੀ ਰੇਟ ਚੱਲ ਰਿਹਾ ਤੇ ਉਹਨਾਂ ਤੋਂ ਅਸੀਂ ਡਾਇਰੈਕਟਲੀ ਪ੍ਰੋਕਿਉਰ ਕਰ ਲਿਆ ਸੀ, ਸੀਡ ਲੈ ਲਿਆ ਸੀ ਬੋਰੀਆਂ ਦੇ ਵਿੱਚ, ਜਿਵੇਂ ਆਮ ਸੀਡ ਵਿਕਦਾ।
ਜਿਹੜੀ ਇਹ ਫਾਰਮਿੰਗ ਹੈ ਸਾਰੀ, ਆਪਾਂ ਨਾਰਮਲ ਫਾਰਮਿੰਗ ਦੇਖਦੇ ਹਾਂ ਤਾਂ ਉਹਦੇ ਵਿੱਚ ਪਾਣੀ ਦੀ ਬਹੁਤ ਲੋੜ ਹੁੰਦੀ ਹੈ ਤੇ ਕਈ ਲੋਕ ਘਰੇ ਜਿਹੜੀ ਇੰਡੋਰ ਫਾਰਮਿੰਗ ਪਾਣੀ ਦੇ ਨਾਲ ਵੀ ਕਰ ਰਹੇ ਨੇ, ਜਿਹੜੀ ਵਾਟਰ ਇਰੀਗੇਸ਼ਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤੇ ਉਸ ਤੋਂ ਕਿਸ ਹਿਸਾਬ ਨਾਲ ਅਲੱਗ ਹੈਗੀ ਹੈ?
ਹਾਂਜੀ, ਹਾਂਜੀ, ਜੀ, ਬਿਲਕੁਲ ਸਰ, ਬਿਲਕੁਲ। ਸਰ, ਇਹ ਅਲੱਗ ਇਸ ਲਈ ਹੈ ਕਿਉਂਕਿ ਇਹ ਬਿਨਾਂ ਮਿੱਟੀ ਤੇ ਬਿਨਾਂ ਪਾਣੀ ਤੋਂ ਹੁੰਦੀ ਹੈ। ਇਹਨੂੰ ਐਰੋਪੋਨਿਕਸ ਟੈਕਨੀਕ ਕਹਿੰਦੇ ਨੇ। ਇਹਦੇ 'ਚ ਹਵਾ ਦੇ ਵਿੱਚੋਂ ਨਮੀ ਲੈ ਕੇ, ਹਵਾ 'ਚੋਂ ਪਾਣੀ ਲੈ ਕੇ, ਹਵਾ 'ਚੋਂ ਹੀ ਸਾਰੇ ਨਿਊਟ੍ਰੀਐਂਟ ਲੈ ਕੇ ਉੱਗ ਜਾਂਦਾ ਹੈ। ਕਿਉਂਕਿ ਜਿਵੇਂ ਤੁਸੀਂ ਦੇਖ ਪਾ ਰਹੇ ਹੋਵੋਗੇ, ਕਿਸੇ ਦੇ ਵਿੱਚ ਵੀ ਮਿੱਟੀ, ਜਿਹੜੀ ਵੀ ਮਿੱਟੀ ਅਸੀਂ ਯੂਜ਼ ਕੀਤੀ ਉਹ ਛੋਟੇ ਬੀਜਾਂ ਲਈ ਹੈ। ਜਿਹੜਾ ਜਿੰਦੋਂ ਸਾਡਾ ਫੁੱਲ ਨਿਕਲਣਾ, ਉਹਦੇ 'ਚ ਬਿਲਕੁਲ ਮਿੱਟੀ ਦਾ ਯੂਜ਼ ਨਹੀਂ ਕੀਤਾ ਗਿਆ, ਉਹਨੂੰ ਬਿਲਕੁਲ ਪਾਣੀ ਨਹੀਂ ਦੇਣਾ ਅਸੀਂ।
ਟੈਂਪਰੇਚਰ ਕਿੱਦਾਂ ਮੇਨਟੇਨ ਕੀਤਾ ਜਾਂਦਾ? ਕਿਉਂਕਿ ਕਸ਼ਮੀਰ ਦੇ ਵਿੱਚ ਤਾਂ ਕਹਿ ਲਓ ਥੋੜ੍ਹਾ ਚਿਲਡ ਹੀ ਰਹਿੰਦਾ ਮੌਸਮ ਹੈ ਨਾ, ਤੇ ਉਸ ਲੈਵਲ ਦਾ ਟੈਂਪਰੇਚਰ ਇੱਥੇ ਮੇਨਟੇਨ ਕਰਕੇ ਰੱਖਣਾ ਕਿਵੇਂ ਪੋਸੀਬਲ ਹੈਗਾ?
ਸਰ, ਉਹਦੇ ਲਈ ਅਸੀਂ ਇੰਡੋਰ ਚਿਲਰਸ ਲਾਏ ਹੋਏ ਨੇ ਵੱਡੇ ਸਾਈਜ਼ ਦੇ, ਤੇ ਉਹਦੇ ਨਾਲ ਅਸੀਂ ਟੈਂਪਰੇਚਰ ਮੇਨਟੇਨ ਕਰ ਸਕਦੇ ਹਾਂ।
ਭੈਣ ਭਰਾ ਦੋਵੇਂ ਆਪਸ 'ਚ ਹੈ ਨਾ, ਤੇ ਜਦੋਂ ਇਕੱਠੇ ਕੰਮ ਕਰਦੇ ਹੋ, ਆਪਾਂ ਘਰੇ ਤਾਂ ਹੁੰਨੇ ਬਹੁਤ ਲੜਾਈਆਂ ਵਗੈਰਾ ਵੀ ਹੁੰਦੀਆਂ ਨੇ, ਤੇ ਇੱਥੇ ਕਿੱਦਾਂ ਕਿੱਦਾਂ ਵੀ ਇਸ ਮਾਹੌਲ ਰਹਿੰਦਾ?
ਹਾਂਜੀ। ਲੜਾਈ ਝਗੜਾ ਤਾਂ ਨਹੀਂ ਹੁੰਦਾ ਸਾਡਾ ਇਹਦੇ ਵਿੱਚ। ਅਸੀਂ ਡਿਊਟੀ ਜਿਵੇਂ ਕਾਈਂਡ ਆਫ ਵੰਡ ਲਈਆਂ ਨੇ ਕਿ ਪ੍ਰੋਡਕਸ਼ਨ ਦਾ ਜ਼ਿਆਦਾਤਰ ਖਿਆਲ ਮੈਂ ਰੱਖਣਾ ਹੈ ਤੇ ਮਾਰਕੀਟਿੰਗ ਤੇ ਸੈਲਿੰਗ ਦਾ ਸਾਰਾ ਸਾਰਾ ਡਿਪਾਰਟਮੈਂਟ ਮੇਰੀ ਸਿਸਟਰ ਸੰਭਾਲਦੀ ਹੈ।
ਕਿ ਕੰਮ ਤੇ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਖੁਸ਼ਨੁਮਾ ਮਾਹੌਲ ਹੀ ਬਣਾਏ ਰੱਖੀਏ, ਹੈ ਨਾ। ਵੈਸੇ ਵੀ ਆਪਾਂ ਇਹ ਕਹਿੰਦੇ ਹਾਂ ਕਿ ਜਿਹੜੇ ਬੀਜ ਹੈਗੇ ਨੇ ਉਹ ਵੀ ਜਿੰਦਾ ਪ੍ਰਾਣੀ ਨੇ, ਹੈ ਨਾ। ਉਹਨਾਂ ਦੇ ਆਸ-ਪਾਸ ਵੀ ਆਪਾਂ ਵਧੀਆ ਮਾਹੌਲ ਬਣਾ ਕੇ ਰੱਖੀਏ ਤਾਂ ਉਹਨਾਂ ਦੀ ਗਰੋਥ ਲਈ ਵੀ ਵਧੀਆ।
ਮਾਰਕੀਟਿੰਗ ਕਰਨੀ ਕਿੰਨੀ ਕੁ ਮੀਨਸ ਡਿਫੀਕਲਟ ਆ ਜਾਂਦੀ?
ਡਿਫੀਕਲਟੀ ਸਰ ਮੈਂ ਇਹਦੀ ਮਾਰਕੀਟਿੰਗ 'ਚ ਤਾਂ ਨਹੀਂ ਫੇਸ ਕੀਤੀਆਂ, ਕਿਉਂਕਿ ਕੇਸਰ ਇੱਕ ਇਹੋ ਜਿਹੀ ਚੀਜ਼ ਹੈ ਜਿਹਦੀ ਡਿਮਾਂਡ ਆਪਾਂ ਇੰਡੀਆ 'ਚ ਪੂਰੀ ਨਹੀਂ ਕਰ ਸਕਦੇ, ਕਿਉਂਕਿ ਇੰਡੀਆ 'ਚ ਜਿਹੜੀ ਇਹਦੀ ਪ੍ਰੋਡਕਸ਼ਨ ਹੈ ਉਹ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ, ਹੈ ਨਾ। ਡਿਮਾਂਡ ਇਹਦੀ ਬਹੁਤ ਜ਼ਿਆਦਾ ਹੈ। ਈਵਨ ਆਪਾਂ ਜੇ ਵਰਲਡ 'ਚ ਵੀ ਗੱਲ ਕਰੀਏ ਤਾਂ ਪ੍ਰੋਡਕਸ਼ਨ ਬਹੁਤ ਹੀ ਘੱਟ ਹੈ ਅਤੇ ਡਿਮਾਂਡ ਇਹਦੀ ਐਕਸਟਰੀਮਲੀ ਜ਼ਿਆਦਾ ਹੈ। ਜਿੰਨੀ ਇਹਦੀ ਆਪਾਂ ਪ੍ਰੋਡਕਸ਼ਨ ਕਰੀ ਜਾਈਏ, ਉਹਦੀ ਡਿਮਾਂਡ ਤਾਂ ਹੀ ਉਹ ਹੌਲੀ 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 ਫੁੱਲਫਿਲ ਹੋਏਗੀ। ਇਸ ਲਈ ਮਾਰਕੀਟਿੰਗ 'ਚ ਮੈਂ ਇਹ ਨਹੀਂ ਕਹਾਂਗੀ ਕਿ ਮੈਨੂੰ ਇਹਦੀ ਬਹੁਤ ਜ਼ਿਆਦਾ ਦਿੱਕਤ ਆਈ, ਕਿਉਂਕਿ ਸਾਨੂੰ ਆਲਰੇਡੀ ਇੱਥੇ ਲੋਕਲਾਈਟਸ ਤੋਂ ਵੀ ਔਡਰ ਆ ਰਹੇ ਨੇ ਅਤੇ ਐਕਸਪੋਰਟ ਸਾਡਾ ਮੇਨ, ਕੋਸ਼ਿਸ਼ ਕਰਾਂਗੇ ਕਿ ਅਸੀਂ ਮੋਸਟਲੀ ਜਿਹੜਾ ਸਾਡਾ ਪ੍ਰੋਡਕਸ਼ਨ ਹੈ ਉਹ ਅਸੀਂ ਐਕਸਪੋਰਟ ਹੀ ਕਰੀਏ। ਸਾਨੂੰ ਉਹਦੇ ਲਈ ਵੀ ਆਲਰੇਡੀ ਔਡਰਸ ਆ ਹੀ ਰਹੇ ਨੇ।
ਕਿੰਨੀ ਕੁ ਇਨਵੈਸਟਮੈਂਟ ਲੱਗਦੀ ਹੈ ਇਹਦੇ ਵਿੱਚ?
5 ਤੋਂ 7 ਲੱਖ ਦੇ ਵਿੱਚ ਸ਼ੁਰੂ ਹੋ ਸਕਦਾ ਬਿਜ਼ਨਸ। ਬਾਕੀ ਡਿਪੈਂਡ ਕਰਦਾ ਜੀ ਤੁਸੀਂ ਕਿੰਨਾ ਵੱਡਾ ਬਿਜ਼ਨਸ ਸਟਾਰਟਿੰਗ ਕਿੰਨੇ ਵੱਡੇ ਤੋਂ ਕਰਨਾ ਚਾਹੁੰਦੇ ਹੋ। ਸਾਡਾ ਜਿਹੜਾ ਕਮਰਾ ਹੈਗਾ ਤਕਰੀਬਨ 70 ਗਜ਼ ਦੇ ਆਸ-ਪਾਸ ਦਾ ਕਮਰਾ ਬਣਦਾ ਹੈ, ਤੇ ਜੇ ਤੁਸੀਂ 20 ਗਜ਼ ਜਾਂ 30 ਗਜ਼ ਦੇ ਵਿੱਚ ਸ਼ੁਰੂ ਕਰ ਸਕਦੇ ਹੋ ਤਾਂ ਤੁਸੀਂ 15 ਤੋਂ 20 ਲੱਖ ਦੇ ਵਿੱਚ ਈਜ਼ੀਲੀ ਸਟਾਰਟ ਕਰ ਸਕਦੇ ਹੋ। ਲੇਕਿਨ ਸ਼ੁਰੂਆਤ 5 ਲੱਖ ਤੋਂ ਵੀ ਈਜ਼ੀਲੀ ਕੀਤੀ ਜਾ ਸਕਦੀ ਹੈ ਜੇ ਕਿਸੇ ਕੋਲ ਪਹਿਲਾਂ ਤੋਂ ਕੋਈ ਕਮਰਾ ਖਾਲੀ ਪਿਆ ਤੇ ਜਾਂ ਉਹਦੇ ਕੋਲ ਲੈਂਡ ਹੈਗੀ ਹੈ, 10 ਬਾਏ 10 ਦਾ ਕਮਰਾ ਉਹਦੇ ਉੱਤੇ ਪਾ ਸਕਦਾ ਹੈ। ਉਸ ਚੀਜ਼ ਲਈ 5 ਤੋਂ 10 ਲੱਖ ਮੋਰ ਦੈਨ ਇਨਫ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜਿੱਥੇ ਹੀ ਆਪਣੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਝੋਨਾ ਤੇ ਸਿਰਫ ਕਣਕ ਦੀ ਜਿਹੜੀ ਕਹਿ ਲਓ ਖੇਤੀ ਦੇ ਪਿੱਛੇ ਪਏ ਹੋਏ ਨੇ, ਤੇ ਉਸੇ ਦੇ ਚੱਲਦੇ ਹੋਏ ਜਿਹੜੇ ਆਪਣੇ ਕੋਲ ਲੁਧਿਆਣੇ ਦੇ ਵਿੱਚ ਇੱਕ ਭੈਣ ਭਰਾ ਮੌਜੂਦ ਨੇ ਜਿਨ੍ਹਾਂ ਨੇ ਇੰਡੋਰ ਜਿਹੜੀ ਫਾਰਮਿੰਗ ਸ਼ੁਰੂ ਕੀਤੀ ਆ, ਉਹ ਤੁਸੀਂ ਸੋਚ ਸੁਣ ਕੇ ਹੈਰਾਨ ਹੋ ਜਾਓਗੇ। ਜਿਹੜੀ ਫਾਰਮਿੰਗ ਆ ਉਹ ਹੈਗੀ ਆ ਕੇਸਰ ਦੀ।
ਤਾਂ ਆਪਾਂ ਉਸੇ ਜਿਹੜਾ ਫਾਰਮ ਦੇ ਅੰਦਰ ਮੌਜੂਦ ਹਾਂ, ਜਿਹੜਾ ਕਿ ਇਨਡੋਰ ਕ੍ਰੀਏਟ ਕੀਤਾ ਗਿਆ, ਜਿਹੜਾ ਟੈਂਪਰੇਚਰ ਸਾਰਾ ਤੇ ਸਾਰਾ ਜਿਹੜਾ ਕਸ਼ਮੀਰ ਦੇ ਅਕੋਰਡਿੰਗ ਜਿਹੜਾ ਕ੍ਰੀਏਟ ਕੀਤਾ ਗਿਆ। ਸਾਡੇ ਨਾਲ ਭੈਣ ਭਰਾ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿੰਨਾ ਟਾਈਮ ਹੋ ਗਿਆ ਇਸ ਪਲਾਂਟ ਨੂੰ ਤੇ ਕਿੱਥੋਂ ਆਈਡੀਆ ਆਇਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਆਈਡੀਆ ਮੇਰੇ ਫਾਦਰ ਸਾਹਿਬ ਦਾ ਹੈ। ਉਹਨਾਂ ਨੇ ਆਈਡੀਆ ਸਾਡੇ ਨਾਲ ਸਾਂਝਾ ਕੀਤਾ ਤਾਂ ਸਾਨੂੰ ਲੱਗਿਆ ਕਿ ਆਈਡੀਆ ਤਾਂ ਕਾਫੀ ਵਧੀਆ ਹੈ, ਇਹਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ। ਤਾਂ ਅਸੀਂ ਜਿਹੜਾ ਬੀਜ ਹੈਗਾ ਕਸ਼ਮੀਰ ਤੋਂ ਲੈ ਕੇ ਆਏ।
ਸਰ, ਜਿਹੜੀ ਇਹ ਆਪਣਾ ਇੱਥੇ ਆਪਾਂ ਜਿਹੜੀ ਬੀਜ ਲੈ ਕੇ ਆਉਂਦੇ ਸੀਗੇ, ਤੇ ਸਰ ਇਹ ਬੀਜ ਆਪਾਂ ਕੋਈ ਸਪੈਸ਼ਲ ਤਰੀਕੇ ਨਾਲ ਲੈ ਕੇ ਆਉਂਦੇ ਹਾਂ ਜਾਂ ਵੀ ਨਾਰਮਲ ਜਿੱਦਾਂ ਵਿਕ ਜਾਂਦੇ ਤੇ ਉਸ ਹਿਸਾਬ ਨਾਲ ਮਿਲ ਜਾਂਦੇ ਨੇ ਬਾਜ਼ਾਰ 'ਚ?
ਸਰ, ਉੱਥੋਂ ਦੇ ਜਿਹੜੇ ਫਾਰਮਰ ਹੈਗੇ ਨੇ, ਉਹਨਾਂ ਨਾਲ ਡੀਲ ਕੀਤਾ ਅਸੀਂ, ਉਹਨਾਂ ਤੋਂ ਪੁੱਛਿਆ ਕੀ ਰੇਟ ਚੱਲ ਰਿਹਾ ਤੇ ਉਹਨਾਂ ਤੋਂ ਅਸੀਂ ਡਾਇਰੈਕਟਲੀ ਪ੍ਰੋਕਿਉਰ ਕਰ ਲਿਆ ਸੀ, ਸੀਡ ਲੈ ਲਿਆ ਸੀ ਬੋਰੀਆਂ ਦੇ ਵਿੱਚ, ਜਿਵੇਂ ਆਮ ਸੀਡ ਵਿਕਦਾ। ਹਾਂਜੀ।
ਤੇ ਸਰ, ਜਿੱਦਾਂ ਆਪਾਂ ਕਹਿ ਲਈਏ ਜਿਹੜੀ ਇਹ ਫਾਰਮਿੰਗ ਹੈ ਸਾਰੀ, ਆਪਾਂ ਨਾਰਮਲ ਫਾਰਮਿੰਗ ਦੇਖਦੇ ਹਾਂ ਤਾਂ ਉਹਦੇ ਵਿੱਚ ਪਾਣੀ ਦੀ ਬਹੁਤ ਲੋੜ ਹੁੰਦੀ ਹੈ, ਤੇ ਕਈ ਲੋਕ ਘਰੇ ਜਿਹੜੀ ਇਨਡੋਰ ਫਾਰਮਿੰਗ ਪਾਣੀ ਦੇ ਨਾਲ ਵੀ ਕਰ ਰਹੇ ਨੇ, ਜਿਹੜੀ ਵਾਟਰ ਇਰੀਗੇਸ਼ਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤੇ ਉਸ ਤੋਂ ਕਿਸ ਹਿਸਾਬ ਨਾਲ ਅਲੱਗ ਹੈਗੀ ਹੈ ਇਹ?
ਸਰ, ਇਹ ਅਲੱਗ ਇਸ ਲਈ ਹੈ ਕਿਉਂਕਿ ਇਹ ਬਿਨਾਂ ਮਿੱਟੀ ਤੇ ਬਿਨਾਂ ਪਾਣੀ ਤੋਂ ਹੁੰਦੀ ਹੈ। ਇਹਨੂੰ ਐਰੋਪੋਨਿਕਸ ਟੈਕਨੀਕ ਕਹਿੰਦੇ ਨੇ। ਇਹਦੇ 'ਚ ਹਵਾ ਦੇ ਵਿੱਚੋਂ ਨਮੀ ਲੈ ਕੇ, ਹਵਾ 'ਚੋਂ ਪਾਣੀ ਲੈ ਕੇ, ਹਵਾ 'ਚੋਂ ਹੀ ਸਾਰੇ ਨਿਊਟ੍ਰੀਐਂਟ ਲੈ ਕੇ ਉੱਗ ਜਾਂਦਾ ਹੈ। ਕਿਉਂਕਿ ਜਿਵੇਂ ਤੁਸੀਂ ਦੇਖ ਪਾ ਰਹੇ ਹੋਵੋਗੇ, ਕਿਸੇ ਦੇ ਵਿੱਚ ਵੀ ਮਿੱਟੀ, ਜਿਹੜੀ ਵੀ ਮਿੱਟੀ ਅਸੀਂ ਯੂਜ਼ ਕੀਤੀ ਉਹ ਛੋਟੇ ਬੀਜਾਂ ਲਈ ਹੈ। ਜਿਹੜਾ ਜਿੰਦੋਂ ਸਾਡਾ ਫੁੱਲ ਨਿਕਲਣਾ, ਉਹਦੇ 'ਚ ਬਿਲਕੁਲ ਮਿੱਟੀ ਦਾ ਯੂਜ਼ ਨਹੀਂ ਕੀਤਾ ਗਿਆ, ਉਹਨੂੰ ਬਿਲਕੁਲ ਪਾਣੀ ਨਹੀਂ ਦੇਣਾ ਅਸੀਂ। ਹਾਂਜੀ।
ਤੇ ਸਰ, ਇਹਦਾ ਟੈਂਪਰੇਚਰ ਕਿੱਦਾਂ ਮੇਨਟੇਨ ਕੀਤਾ ਜਾਂਦਾ? ਕਿਉਂਕਿ ਕਸ਼ਮੀਰ ਦੇ ਵਿੱਚ ਤਾਂ ਕਹਿ ਲਓ ਥੋੜ੍ਹਾ ਚਿਲਡ ਹੀ ਰਹਿੰਦਾ ਮੌਸਮ ਹੈ ਨਾ, ਤੇ ਉਸ ਲੈਵਲ ਦਾ ਟੈਂਪਰੇਚਰ ਇੱਥੇ ਮੇਨਟੇਨ ਕਰਕੇ ਰੱਖਣਾ ਕਿਵੇਂ ਪੋਸੀਬਲ ਹੈਗਾ?
ਬਿਲਕੁਲ ਸਰ, ਬਿਲਕੁਲ। ਸਰ, ਉਹਦੇ ਲਈ ਅਸੀਂ ਇੰਡੋਰ ਚਿਲਰਸ ਲਾਏ ਹੋਏ ਨੇ ਵੱਡੇ ਸਾਈਜ਼ ਦੇ, ਤੇ ਉਹਦੇ ਨਾਲ ਅਸੀਂ ਟੈਂਪਰੇਚਰ ਮੇਨਟੇਨ ਕਰ ਸਕਦੇ ਹਾਂ।
ਤੁਹਾਨੂੰ ਪੁੱਛਣਾ ਚਾਹੂੰਗਾ, ਅਸੀਂ ਮੀਨਸ ਭੈਣ ਭਰਾ ਦੋਵੇਂ ਆਪਸ 'ਚ ਹੈ ਨਾ, ਤੇ ਜਦੋਂ ਇਕੱਠੇ ਕੰਮ ਕਰਦੇ ਹੋ, ਆਪਾਂ ਘਰੇ ਤਾਂ ਹੁੰਨੇ ਬਹੁਤ ਲੜਾਈਆਂ ਵਗੈਰਾ ਵੀ ਹੁੰਦੀਆਂ ਨੇ, ਤੇ ਇੱਥੇ ਕਿੱਦਾਂ ਕਿੱਦਾਂ ਮੀਨਸ ਮਾਹੌਲ ਰਹਿੰਦਾ?
ਸਰ, ਲੜਾਈ ਝਗੜਾ ਤਾਂ ਨਹੀਂ ਹੁੰਦਾ ਸਾਡਾ ਇਹਦੇ ਵਿੱਚ। ਅਸੀਂ ਡਿਊਟੀ ਜਿਵੇਂ ਕਾਈਂਡ ਆਫ ਵੰਡ ਲਈਆਂ ਨੇ ਕਿ ਪ੍ਰੋਡਕਸ਼ਨ ਦਾ ਜ਼ਿਆਦਾਤਰ ਖਿਆਲ ਮੈਂ ਰੱਖਣਾ ਹੈ ਤੇ ਮਾਰਕੀਟਿੰਗ ਤੇ ਸੈਲਿੰਗ ਦਾ ਸਾਰਾ ਸਾਰਾ ਡਿਪਾਰਟਮੈਂਟ ਮੇਰੀ ਸਿਸਟਰ ਸੰਭਾਲਦੀ ਹੈ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਦੇ ਉੱਤੇ?
ਬਿਲਕੁਲ, ਮੈਂ ਸਹਿਮਤ ਹਾਂ ਇਹਦੇ ਨਾਲ। ਲੜਾਈ ਝਗੜੇ ਸਾਡੇ ਨਹੀਂ ਹੁੰਦੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਕੰਮ 'ਤੇ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਖੁਸ਼ਨੁਮਾ ਮਾਹੌਲ ਹੀ ਬਣਾਏ ਰੱਖੀਏ, ਹੈ ਨਾ। ਵੈਸੇ ਵੀ ਆਪਾਂ ਇਹ ਕਹਿੰਦੇ ਹਾਂ ਕਿ ਜਿਹੜੇ ਬੀਜ ਹੈਗੇ ਨੇ ਉਹ ਵੀ ਜਿੰਦਾ ਪ੍ਰਾਣੀ ਨੇ, ਹੈ ਨਾ, ਉਹਨਾਂ ਦੇ ਆਸ-ਪਾਸ ਵੀ ਆਪਾਂ ਵਧੀਆ ਮਾਹੌਲ ਬਣਾ ਕੇ ਰੱਖੀਏ ਤਾਂ ਉਹਨਾਂ ਦੀ ਗਰੋਥ ਲਈ ਵੀ ਵਧੀਆ।
ਤੇ ਜਿਵੇਂ ਦੱਸ ਰਹੇ ਸੀਗੇ ਕਿ ਮਾਰਕੀਟਿੰਗ ਵਾਲੇ ਸਾਰਾ ਮੀਨਸ ਮੈਟਰ ਤੁਸੀਂ ਸੰਭਾਲ ਰਹੇ ਹੋ, ਤੇ ਇਹਦੀ ਮਾਰਕੀਟਿੰਗ ਕਰਨੀ ਕਿੰਨੀ ਕੁ ਮੀਨਸ ਡਿਫੀਕਲਟ ਆ ਜਾਂਦੀ ਹੈ, ਜਾਂ ਕਹਿ ਲਓ ਕੀ ਕੀ ਡਿਫੀਕਲਟੀਜ਼ ਆਪਾਂ ਨੂੰ ਆਉਂਦੀਆਂ ਨੇ?
ਬਿਲਕੁਲ ਡਿਫਿਕਲਟੀ ਸਰ ਮੈਂ ਇਹਦੀ ਮਾਰਕੀਟਿੰਗ 'ਚ ਤਾਂ ਨਹੀਂ ਫੇਸ ਕੀਤੀਆਂ, ਕਿਉਂਕਿ ਕੇਸਰ ਇੱਕ ਇਹੋ ਜਿਹੀ ਚੀਜ਼ ਹੈ ਜਿਹਦੀ ਡਿਮਾਂਡ ਆਪਾਂ ਇੰਡੀਆ 'ਚ ਪੂਰੀ ਨਹੀਂ ਕਰ ਸਕਦੇ, ਕਿਉਂਕਿ ਇੰਡੀਆ 'ਚ ਜਿਹੜੀ ਇਹਦੀ ਪ੍ਰੋਡਕਸ਼ਨ ਹੈ ਉਹ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ, ਹੈ ਨਾ। ਡਿਮਾਂਡ ਇਹਦੀ ਬਹੁਤ ਜ਼ਿਆਦਾ ਹੈ। ਈਵਨ ਆਪਾਂ ਜੇ ਵਰਲਡ 'ਚ ਵੀ ਗੱਲ ਕਰੀਏ ਤਾਂ ਪ੍ਰੋਡਕਸ਼ਨ ਬਹੁਤ ਹੀ ਘੱਟ ਹੈ ਅਤੇ ਡਿਮਾਂਡ ਇਹਦੀ ਐਕਸਟਰੀਮਲੀ ਜ਼ਿਆਦਾ ਹੈ। ਜਿੰਨੀ ਇਹਦੀ ਆਪਾਂ ਪ੍ਰੋਡਕਸ਼ਨ ਕਰੀ ਜਾਈਏ, ਉਹਦੀ ਡਿਮਾਂਡ ਤਾਂ ਹੀ ਉਹ ਹੌਲੀ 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 ਫੁੱਲਫਿਲ ਹੋਏਗੀ। ਇਸ ਲਈ ਮਾਰਕੀਟਿੰਗ 'ਚ ਮੈਂ ਇਹ ਨਹੀਂ ਕਹਾਂਗੀ ਕਿ ਮੈਨੂੰ ਇਹਦੀ ਬਹੁਤ ਜ਼ਿਆਦਾ ਦਿੱਕਤ ਆਈ, ਕਿਉਂਕਿ ਸਾਨੂੰ ਆਲਰੇਡੀ ਇੱਥੇ ਲੋਕਲਾਈਟਸ ਤੋਂ ਵੀ ਔਡਰ ਆ ਰਹੇ ਨੇ ਅਤੇ ਐਕਸਪੋਰਟ ਸਾਡਾ ਮੇਨ ਕੋਸ਼ਿਸ਼ ਕਰਾਂਗੇ ਕਿ ਅਸੀਂ ਮੋਸਟਲੀ ਜਿਹੜਾ ਸਾਡਾ ਪ੍ਰੋਡਕਸ਼ਨ ਹੈ ਉਹ ਅਸੀਂ ਐਕਸਪੋਰਟ ਹੀ ਕਰੀਏ। ਸਾਨੂੰ ਉਹਦੇ ਲਈ ਵੀ ਆਲਰੇਡੀ ਔਡਰਸ ਆ ਹੀ ਰਹੇ ਨੇ।
ਹਾਂਜੀ।
ਤੇ ਜਿੱਦਾਂ ਮੈਂ ਇਹ ਤੋਂ ਪਤਾ ਲੱਗ ਰਿਹਾ ਕਿ ਜਿੱਦਾਂ ਇਹ ਬਿਜ਼ਨਸ ਹੈ ਜਿਹੜਾ ਆਪਾਂ ਹਨਾ, ਤੇ ਇਹ ਘਾਟੇ ਵਾਲਾ ਬਿਜ਼ਨਸ ਨਹੀਂ ਹੈਗਾ, ਜਿੱਦਾਂ ਕਿਉਂਕਿ ਅੱਜ ਕੱਲ੍ਹ ਜਿਹੜਾ ਕਹਿ ਲਓ ਯੂਥ ਹੈ, ਬਾਹਰ ਜਾਣ ਨੂੰ ਬਹੁਤ ਕਾਹਲਾ ਹੈ ਕਿ ਅਸੀਂ ਬਾਹਰ ਚੱਲ ਜਾਈਏ, ਪਰ ਤੁਸੀਂ ਉਸੇ ਪੈਸੇ ਨੂੰ ਇੱਥੇ ਇਨਵੈਸਟ ਕੀਤਾ। ਸਰ, ਮੈਂ ਪੁੱਛਣਾ ਚਾਹੂੰਗਾ ਕਿੰਨੀ ਕੁ ਇਨਵੈਸਟਮੈਂਟ ਲੱਗਦੀ ਹੈ ਇਹਦੇ ਵਿੱਚ?
ਸਰ, ਕਰਨ ਨੂੰ 5 ਤੋਂ 7 ਲੱਖ ਦੇ ਵਿੱਚ ਸ਼ੁਰੂ ਹੋ ਸਕਦਾ ਬਿਜ਼ਨਸ। ਬਾਕੀ ਡਿਪੈਂਡ ਕਰਦਾ ਜੀ ਤੁਸੀਂ ਕਿੰਨਾ ਵੱਡਾ ਬਿਜ਼ਨਸ ਸਟਾਰਟਿੰਗ ਕਿੰਨੇ ਵੱਡੇ ਤੋਂ ਕਰਨਾ ਚਾਹੁੰਦੇ ਹੋ। ਸਾਡਾ ਜਿਹੜਾ ਕਮਰਾ ਆ ਗਿਆ ਤਕਰੀਬਨ 70 ਗਜ਼ ਦੇ ਆਸ-ਪਾਸ ਦਾ ਕਮਰਾ ਬਣਦਾ ਹੈ, ਤੇ ਜੇ ਤੁਸੀਂ 20 ਗਜ਼ ਜਾਂ 30 ਗਜ਼ ਦੇ ਵਿੱਚ ਸ਼ੁਰੂ ਕਰ ਸਕਦੇ ਹੋ ਤਾਂ ਤੁਸੀਂ 15 ਤੋਂ 20 ਲੱਖ ਦੇ ਵਿੱਚ ਈਜ਼ੀਲੀ ਸਟਾਰਟ ਕਰ ਸਕਦੇ ਹੋ। ਲੇਕਿਨ ਸ਼ੁਰੂਆਤ 5 ਲੱਖ ਤੋਂ ਵੀ ਈਜ਼ੀਲੀ ਕੀਤੀ ਜਾ ਸਕਦੀ ਹੈ, ਜੇ ਕਿਸੇ ਕੋਲ ਪਹਿਲਾਂ ਤੋਂ ਕੋਈ ਕਮਰਾ ਖਾਲੀ ਪਿਆ ਹੈ ਤੇ ਜਾਂ ਉਹਦੇ ਕੋਲ ਲੈਂਡ ਹੈਗੀ ਹੈ, 10 ਬਾਏ 10 ਦਾ ਕਮਰਾ ਉਹਦੇ ਉੱਤੇ ਪਾ ਸਕਦਾ ਹੈ। ਉਸ ਚੀਜ਼ ਲਈ 5 ਤੋਂ 10 ਲੱਖ ਮੋਰ ਦੈਨ ਇਨਫ ਨੇ।
ਮੈਨੂੰ ਇੱਕ ਵਾਰੀ ਸੈਟਅਪ ਦਿਖਾਉਂਗੇ ਹਨਾ? ਇੱਕ ਵਾਰੀ ਆਪਾਂ ਕੈਮਰੇ 'ਚ ਵੀ ਦਿਖਾਈਏ ਕਿ ਕਿੱਦਾਂ ਸਾਰਾ ਮੇਨਟੇਨ ਕੀਤਾ ਹੋਇਆ ਆਪਾਂ, ਕਿਹੜੇ ਕਿਹੜੇ ਇਕਵਿਪਮੈਂਟਸ ਆਪਾਂ ਯੂਜ਼ ਕਰ ਰਹੇ ਹਾਂ ਇਹਦੇ ਵਿੱਚ, ਲਾਈਟਿੰਗ ਸਾਰੀ ਕਿਵੇਂ ਮੇਨਟੇਨ ਕਰ ਰਹੇ ਹਾਂ ਉਸ ਲੈਵਲ।
ਹਾਂਜੀ ਹਾਂਜੀ ਬਿਲਕੁਲ ਸਰ। ਹਾਂਜੀ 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 ਹਾਂਜੀ। ਸਰ, ਲਾਈਟਿੰਗ ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਅੰਦਰ ਤਿੰਨ ਸਟ੍ਰਿਪ ਲਾਈਟਸ ਯੂਜ਼ ਕੀਤੀਆਂ ਹੋਈਆਂ ਨੇ। ਜਿਹੜੀ ਯੈਲੋ ਵਾਰਮ ਲਾਈਟ ਹੈ, ਉਹ ਸਨਲਾਈਟ ਨੂੰ ਡੁਪਲੀਕੇਟ ਕਰਦੀ ਹੈ।
ਹਾਂਜੀ। ਓਕੇ।
ਜਿਹੜੀ ਸੂਰਜ ਦੀਆਂ ਕਿਰਨਾਂ ਨੇ, ਉਹ ਯੈਲੋ ਲਾਈਟ ਪ੍ਰੋਵਾਈਡ ਕਰਦੀ ਹੈ। ਬਲੂ ਤੇ ਪਿੰਕ ਲਾਈਟ ਜਿਹੜੀ ਹੈਗੀ ਹੈ, ਉਹ ਜਾਮਨੀ ਰੰਗ ਬਣਾਉਂਦੀ ਹੈ, ਪਰਪਲ ਕਲਰ ਬਣਾਉਂਦੀ ਹੈ, ਜਿਹਦਾ ਫੁੱਲ ਖਿਲਦਾ ਹੈ। 90% ਜਿਹੜਾ ਫੁੱਲ ਦਾ ਰੰਗ ਹੈ, ਉਹ LED light ਦੇ ਪਰਪਲ ਹੋਣ ਕਾਰਨ ਹੀ ਆਉਂਦਾ ਹੈ। ਹਾਂਜੀ
ਇਹ ਫੁੱਲ ਜਦੋਂ ਮੀਨਸ ਆਪਾਂ ਅਗਸਤ ਦੇ ਵਿੱਚ ਲਗਾਇਆ ਤੇ ਇਹਦਾ ਮੀਨਸ ਕਹਿ ਲਓ ਹਾਰਵੈਸਟਿੰਗ ਟਾਈਮ ਕਿਸ ਕੁ ਟਾਈਮ ਆ ਜਾਂਦਾ ਤੇ ਹਾਰਵੈਸਟ ਕਰਨਾ ਕਿੰਨਾ ਕੁ ਔਖਾ ਰਹਿੰਦਾ ਇਹਨੂੰ?
ਹਾਂਜੀ। ਸਰ, ਹਾਰਵੈਸਟਿੰਗ ਟਾਈਮ ਤਾਂ ਰਾਈਟ now ਚੱਲ ਰਿਹਾ। ਜਿਵੇਂ ਤੁਸੀਂ ਦੇਖ ਪਾ ਰਹੇ ਹੋਵੋਗੇ, ਆਹ ਵਾਲੇ ਬੀਜ 'ਚੋਂ ਹਾਰਵੈਸਟਿੰਗ ਹੋ ਚੁੱਕੀ ਹੈ। ਤੁਹਾਡੇ ਬਿਲਕੁਲ ਪਿੱਛੇ ਫੁੱਲ ਪਿਆ ਹੋਇਆ ਜਿਹੜਾ ਹਾਰਵੈਸਟ ਅੱਜ ਸਵੇਰੇ ਹੀ ਹੋਇਆ। ਇਨਫੈਕਟ ਹੁਣੇ ਚੱਲ ਰਿਹਾ, ਨਾਲ ਨਾਲ ਸਾਡੀ ਟੀਮ ਲੱਗੀ ਹੋਈ ਹੈ ਹਾਰਵੈਸਟਿੰਗ ਕਰਨ ਲਈ, ਤੇ ਵਿੱਚੋਂ ਕੇਸਰ ਵੀ ਨਾਲ ਦੀ ਨਾਲ ਕੱਢਣਾ ਇਹਦਾ ਜ਼ਰੂਰੀ ਹੁੰਦਾ ਹੈ। ਹਾਂਜੀ
ਤੁਸੀਂ ਆਪਣੇ ਕੋਲ ਸੈਂਪਲ ਪਿਆ ਕੋਈ ਜਿਹਦੇ ਮੀਨਸ ਕੇਸਰ ਆਪਾਂ ਕੱਢ ਕੇ ਰੱਖਿਆ ਹੋਵੇ, ਮੀਨਸ ਦਿਖਾ ਸਕੀਏ ਹਨਾ?
ਹਾਂਜੀ ਹਾਂਜੀ ਸਰ, ਆ ਪਿਆ ਆਪਣੇ ਕੋਲ।
ਅਸੀਂ ਬਿਲਕੁਲ ਹੁਣੇ ਕੱਢਿਆ ਕੇਸਰ।
ਅੱਧਾ ਘੰਟਾ ਪਹਿਲਾਂ ਕੱਢਿਆ ਹੋਇਆ ਸਰ ਇਹ ਕੇਸਰ, ਬਿਲਕੁਲ ਫਰੈਸ਼ ਹੈ।
ਇਹਨੂੰ ਪਹਿਲਾਂ ਸੁਕਾਇਆ ਜਾਏਗਾ, ਫਿਰ ਇਹ ਮਾਰਕੀਟ 'ਚ ਆਉਂਦਾ ਹੈ, ਕਿਉਂਕਿ ਇਹ ਹਲੇ ਗਿੱਲਾ ਹੈ।
ਹਾਂਜੀ
ਇਹਨੂੰ ਪਹਿਲਾਂ ਸੁਕਾਈਦਾ, ਫਿਰ ਇਹਨੂੰ ਸੁੱਕਣ 'ਤੇ 5 ਤੋਂ 6 ਦਿਨ ਲੱਗਦੇ ਨੇ, ਫਿਰ ਇਹ ਉਹ ਤੋਂ ਬਾਅਦ ਮਾਰਕੀਟ 'ਚ ਆਉਂਦਾ ਹੈ।
ਸੁਕਾਉਣਾ ਮੀਨਸ ਕਿੰਨਾ ਕੁ ਔਖਾ ਟਾਸਕ ਰਹਿੰਦਾ ਇਹਨੂੰ ਵੀ, ਕਿਉਂਕਿ ਬਹੁਤ ਕੋਸਟਲੀ ਕਹਿ ਲਓ ਆਪਣੀ ਪ੍ਰੋਡਕਟ ਹੋ ਜਾਂਦਾ ਨਾ ਇਹ।
ਹਾਂਜੀ ਹਾਂਜੀ ਡੈਫੀਨਿਟਲੀ। ਹਾਂਜੀ।
ਸੁਕਾਉਣਾ ਜ਼ਿਆਦਾ ਮੁਸ਼ਕਿਲ ਨਹੀਂ ਹੈ, ਜਿਹਨੂੰ ਆਪਾਂ ਕਹਿ ਲਈਏ ਏਅਰ ਡਰਾਈ ਕਰਨਾ ਹੁੰਦਾ ਹੈ। ਖੁੱਲ੍ਹੀ ਹਵਾ 'ਚ ਇਹਨੂੰ ਰੱਖ ਦਿਓ ਬਸ ਕਾਟਨ ਦੇ ਕੱਪੜਿਆਂ ਨਾਲ ਢੱਕ ਕੇ, ਤੇ ਬਹੁਤ ਈਜ਼ੀਲੀ ਇਹ ਸੁੱਕ ਜਾਂਦਾ 5-6 ਦਿਨ 'ਚ। ਹਾਂਜੀ।
ਤੇ ਜੇ ਆਪਾਂ ਗੱਲ ਕਰ ਲਈਏ ਫਰੋਮ ਵੈਰੀ ਫਸਟ ਡੇ ਤੋਂ ਲੈ ਕੇ ਲਾਸਟ ਡੇ ਤੱਕ, ਇਹਦਾ ਕਿੰਨੇ ਟਾਈਮ ਦਾ ਪ੍ਰੋਸੈਸ ਹੈ ਤੇ ਕਹਿ ਲਓ ਕੀ ਕੀ ਡਿਫੀਕਲਟੀਜ਼ ਬੰਦਾ ਫੇਸ ਕਰਦਾ ਇਹਦੇ ਵਿੱਚ?
3 ਮੰਥਸ ਦੀ ਇਹਦੀ ਖੇਤੀ ਹੈ ਤਕਰੀਬਨ। ਰਹੀ ਗੱਲ ਡਿਫੀਕਲਟੀਜ਼ ਦੀ, ਡਿਫੀਕਲਟੀਜ਼ ਸਰ ਇੱਕ ਹੀ ਹੈ ਇਹਦੇ ਵਿੱਚ ਕਿ ਆਪਾਂ ਟੈਂਪਰੇਚਰ ਕਿੰਨਾ ਸਹੀ ਢੰਗ ਨਾਲ ਮੇਨਟੇਨ ਕਰ ਸਕਦੇ ਹਾਂ, ਟੈਂਪਰੇਚਰ ਤੇ ਇਹਦਾ ਇਨਵਾਇਰਮੈਂਟ। ਲਾਈਟ ਗਲਤ ਹੋ ਗਈ ਤਾਂ ਵੀ ਥੋੜ੍ਹੀ ਦਿੱਕਤ ਵਾਲੀ ਗੱਲ ਹੈ, ਟੈਂਪਰੇਚਰ ਗਲਤ ਹੋ ਗਿਆ ਤਾਂ ਵੀ ਦਿੱਕਤ ਵਾਲੀ ਗੱਲ ਹੈ। ਲੇਕਿਨ ਸਾਨੂੰ ਉਹਦੇ ਵਿੱਚ ਕੁਝ ਖਾਸ ਡਿਫੀਕਲਟੀ ਆਈ ਨਹੀਂ, ਕਿਉਂਕਿ ਅਸੀਂ ਇਹਦੀ ਟ੍ਰੇਨਿੰਗ ਲਿੱਤੀ ਸੀ।
ਓਕੇ।
ਹਾਂਜੀ
ਟ੍ਰੇਨਿੰਗ ਕਿੱਥੋਂ ਲੈ ਕੇ ਆਏ ਹੋ, ਮਤਲਬ ਸਾਰੇ ਇਹਦਾ ਮੀਨਸ ਪ੍ਰੋਸੈਸ ਦੀ, ਕਿਉਂਕਿ ਕਾਫੀ ਕਹਿ ਲਓ ਕਿ ਡਿਫੀਕਲਟ ਜਿਹਾ ਪ੍ਰੋਸੈਸ ਹੈ ਤੇ ਕਹਿ ਲਓ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਵੀ ਹੈਗਾ ਇਹ।
ਹਾਂਜੀ। ਸਰ, ਇਹਦੀ ਅਸੀਂ ਟ੍ਰੇਨਿੰਗ ਈਰਾਨ ਤੇ ਚੰਡੀਗੜ੍ਹ ਤੋਂ ਲਿੱਤੀ ਸੀ।
ਤੇ ਉੱਥੇ ਜਾ ਕੇ ਜਦੋਂ ਸਾਨੂੰ ਪਤਾ ਚੱਲਿਆ ਕਿ ਇਹਨੂੰ ਉਗਾਉਣਾ ਅਸਲ 'ਚ ਜ਼ਿਆਦਾ ਔਖਾ ਟਾਸਕ ਹੈ ਨਹੀਂ, ਲੋਕਾਂ ਦੀ ਮੈਂਟੈਲਿਟੀ ਉਹੋ ਜਿਹੀ ਹੈ ਕਿ ਇਹਨੂੰ ਔਖਾ ਬਣਾ ਦਿੰਦੇ ਨੇ ਸੋਚ ਕੇ, ਕਿਉਂਕਿ ਚੀਜ਼ ਨਵੀਂ ਹੈ, ਟੈਕਨੀਕ ਨਵੀਂ ਹੈ।
ਬਿਲਕੁਲ ਜੀ।
ਜਦੋਂ ਆਪਾਂ ਕਰਨਾ ਚਾਹੁੰਦੇ ਹਾਂ ਤਾਂ ਫਿਰ ਹੋ ਜਾਂਦਾ, ਜ਼ਿਆਦਾ ਡਿਫੀਕਲਟ ਟਾਸਕ ਨਹੀਂ ਹੈਗਾ। ਹਾਂਜੀ।
ਅੱਛਾ, ਚਲੋ ਆਪਾਂ ਇਸ ਟਾਈਮ punjab 'ਚ ਹੈਗੇ ਹਾਂ ਤੇ ਕਿਤੇ ਨਾ ਕਿਤੇ punjab ਦੇ ਵਿੱਚ ਕੱਟ ਬੜੇ ਮਸ਼ਹੂਰ ਨੇ ਜਿਹੜੇ ਬਿਜਲੀ ਦੇ, ਤੇ ਉਹ ਮਤਲਬ ਕਿਵੇਂ ਹੈਂਡਲ ਕਰਦੇ ਹੋ ਜਦੋਂ ਲਾਈਟ ਚਲ ਜਾਂਦੀ ਹੈ, ਫਿਰ ਉਹਦਾ ਚੀਜ਼ ਕਿੱਦਾਂ ਹੈਂਡਲ ਕਰਦੇ ਹੋ?
ਹਾਂਜੀ। ਸਰ, ਉਹ ਹੈਂਡਲ ਕਰਨ ਲਈ ਵੈਸੇ ਤਾਂ ਜਿਹੜੀ ਅਸੀਂ ਇੰਸੂਲੇਸ਼ਨ ਕੀਤੀ ਹੋਈ ਹੈ ਇਸ ਰੂਮ ਦੇ ਵਿੱਚ, 10 ਸੈਂਟੀਮੀਟਰ ਦੀ ਅਸੀਂ ਇੰਸੂਲੇਸ਼ਨ ਕੀਤੀ ਹੋਈ ਹੈ ਰਾਈਟ now, ਠੀਕ ਹੈ, ਤੇ ਸਾਰੇ 6 ਦੇ 6 ਪਾਸੇ ਹੈਗੀ ਹੈ, ਉੱਤੇ ਥੱਲੇ ਲੈਫਟ ਰਾਈਟ ਅੱਗੇ ਪਿੱਛੇ ਸਾਰੇ ਪਾਸੇ।
okay.
ਤੇ ਜੇ ਲਾਈਟ ਚਲੀ ਵੀ ਜਾਂਦੀ ਹੈ ਤਾਂ ਤਕਰੀਬਨ 6 ਘੰਟੇ ਤੱਕ 1 ਡਿਗਰੀ ਦਾ ਹੀ ਫਰਕ ਪਏਗਾ, ਜੋ ਆਪਣਾ ਬੀਜ ਈਜ਼ੀਲੀ ਸੰਭਾਲ ਸਕਦਾ ਹੈ। ਜੇ ਕੱਟ, ਜਿਵੇਂ ਤੁਸੀਂ ਕਹਿ ਰਹੇ ਹੋ, ਜ਼ਿਆਦਾ ਮਸ਼ਹੂਰ ਨੇ, ਤੇ ਜੇ ਜ਼ਿਆਦਾ ਲੰਬਾ ਹੋ ਜਾਂਦਾ ਤਾਂ ਇਹਦੇ ਵਾਸਤੇ ਬੈਟਰੀ ਬੈਕਅਪ ਰੱਖਣਾ ਜ਼ਰੂਰੀ ਹੈ। ਜਨਰੇਟਰ ਹੋ ਗਿਆ ਜਾਂ ਜਨਸੈਟ ਹੋ ਗਿਆ, ਉਹ ਰੱਖਣਾ ਬਹੁਤ ਜ਼ਰੂਰੀ ਹੈ।
ਮੈਡਮ, ਜਦੋਂ ਪ੍ਰੋਡਕਟ ਤਿਆਰ ਹੋ ਗਿਆ ਹੈ ਨਾ, ਆਪਣੇ ਕੋਲ ਕੇਸਰ ਆ ਵੀ ਰਿਹਾ, ਤੇ ਕਿੱਥੋਂ ਕਿੱਥੋਂ ਆਰਡਰ ਆ ਰਹੇ ਨੇ, ਮੀਨਸ ਕਿੱਥੋਂ ਕਿੱਥੋਂ ਜਿਹੜਾ ਲੋਕ ਹੈ ਰੁਝਾਵ ਦਿਖਾ ਰਹੇ ਨੇ ਇੱਧਰ ਕਿ ਆਪਾਂ ਇਹ ਚੀਜ਼ ਵੱਲ ਵੀ ਜਾ ਸਕਦੇ ਹਾਂ?
ਬਿਲਕੁਲ ਸਰ, ਪਹਿਲਾਂ ਤਾਂ ਸਾਨੂੰ ਬਾਹਰੋਂ ਦੋ ਤਿੰਨ ਆਰਡਰਸ ਆਲਰੇਡੀ ਆ ਰਹੇ ਨੇ, ਜਿਵੇਂ ਸਾਡੀ ਕੈਨੇਡਾ ਨਾਲ ਆਲਰੇਡੀ ਗੱਲ ਹੋ ਰਹੀ ਹੈ, ਆਸਟ੍ਰੇਲੀਆ ਤੋਂ ਵੀ ਸਾਨੂੰ ਆਰਡਰ ਆ ਚੁੱਕਿਆ ਹੈ, ਦੁਬਈ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ।
ਹੂੰ
ਉਦੋਂ ਇਲਾਵਾ ਮੈਂ ਕਹਾਂਗੀ ਲੋਕਲਾਈਟਸ ਨਾਲ ਮੈਂ ਕਾਫੀ ਇੰਪਰੈਸਡ ਹਾਂ, ਸਾਨੂੰ ਬਹੁਤ ਹੀ ਪੋਜ਼ੀਟਿਵ ਰਿਸਪੋਂਸ ਮਿਲ ਰਿਹਾ ਅਤੇ ਮੈਂ ਹੋਰ ਵੀ ਐਕਸਪੈਕਟ ਕਰ ਰਹੀ ਹਾਂ ਸਾਨੂੰ ਹੋਰ ਵੀ ਪੋਜ਼ੀਟਿਵ ਰਿਸਪੋਂਸ ਮਿਲੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮੈਂ ਹੱਥ 'ਚ ਫਲਾਵਰਸ ਹੀ ਫੜੇ ਹੋਏ ਨੇ, ਸਾਡਾ ਆਲਰੇਡੀ ਫਲਾਵਰਿੰਗ ਸੀਜ਼ਨ ਚੱਲ ਰਿਹਾ ਹੈ ਅਤੇ ਜਿਹੜਾ ਸਾਡਾ ਫਾਰਮ ਹੈ ਉਹ ਆਲਰੇਡੀ ਓਪਨ ਹੈ ਵਿਜ਼ਿਟਰਸ ਲਈ।
ਹੂੰ
ਜਿਹੜੇ ਸਾਡੇ ਕੋਲ ਆਲਰੇਡੀ ਵਿਜ਼ਿਟਰਸ ਆ ਰਹੇ ਨੇ, ਉਹ ਸਾਡੇ ਤੋਂ ਲੈ ਕੇ ਵੀ ਜਾ ਰਹੇ ਨੇ ਫਰੈਸ਼ ਕੇਸਰ ਆਪਦੇ ਹਾਊਸ ਹੋਲਡ ਕੰਜ਼ੰਪਸ਼ਨ ਲਈ, ਫੈਮਿਲੀ ਲਈ, ਫਰੈਂਡਸ ਲਈ।
ਫੈਮਿਲੀ ਵਾਸਤੇ।
ਅਤੇ ਮੈਂ ਇਹ ਵੀ ਚਾਹਾਂਗੀ ਕਿ ਜੇ ਹੋਰ ਵੀ ਕੋਈ ਵਿਜ਼ਿਟ ਕਰਨਾ ਚਾਹੁੰਦਾ ਤਾਂ ਉਹ ਸਾਡਾ ਫਾਰਮ ਜ਼ਰੂਰ ਵਿਜ਼ਿਟ ਕਰ ਸਕਦਾ। ਸਾਡੇ ਕੋਲ ਫਰੈਸ਼ ਕੇਸਰ ਹੁਣ ਫਿਲਹਾਲ ਅਵੇਲੇਬਲ ਹੈ ਅਤੇ ਲੋਕਲਾਈਟਸ ਕੋਲ ਵੀ ਕਾਫੀ ਪੋਜ਼ੀਟਿਵ ਰਿਸਪੋਂਸ ਮੈਨੂੰ ਮਿਲ ਰਿਹਾ ਹੈ ਅਤੇ ਮੈਂ ਕਾਫੀ ਖੁਸ਼ ਹੂੰ।
ਸਰ, ਇਹਦੀ ਮਾਰਕੀਟਿੰਗ ਵੈਲਿਊ ਕਿੰਨੀ ਕੁ ਹੈ ਤੇ ਆਪਾਂ ਵੈਲਿਊ ਕੀ ਰੱਖੀ ਹੋਈ ਹੈ ਇਹਦੀ?
ਸਰ, ਰਾਈਟ now ਜਿਹੜਾ ਕਸ਼ਮੀਰੀ ਕੇਸਰ ਹੈ ਉਹਦੀ ਮਾਰਕੀਟਿੰਗ ਵੈਲਿਊ ਕਾਫੀ ਜ਼ਿਆਦਾ ਹੈ। ਆਪਣਾ ਕਸ਼ਮੀਰੀ ਕੇਸਰ ਹੀ ਹੈ ਤਾਂ ਆਪਾਂ ਵੀ ਉਸੇ ਵੈਲਿਊ ਦੇ ਹਿਸਾਬ ਨਾਲ ਚੱਲੀਏ ਤਾਂ 1 ਗ੍ਰਾਮ ਦੀ ਅਸੀਂ 800 ਰੁਪਏ ਵੈਲਿਊ ਰੱਖੀ ਹੋਈ ਹੈ ਤੇ 1 ਗ੍ਰਾਮ ਤੇ 5 ਗ੍ਰਾਮ ਦੀ ਪੈਕੇਜਿੰਗਸ ਅਸੀਂ ਬਣਾ ਕੇ ਰੱਖੀਆਂ ਨੇ, ਜੇ ਕੋਈ ਨਾਰਮਲ ਕੰਜ਼ਿਊਮਰ ਖਰੀਦਣਾ ਚਾਹੁੰਦਾ ਹੈ। ਤੇ ਬਾਕੀ ਜਿਹੜਾ ਕੇਸਰ ਰਾਈਟ now ਬਾਜ਼ਾਰ ਦੇ ਵਿੱਚ ਵਿਕ ਰਿਹਾ ਉਹ ਇਰਾਨੀ ਕੇਸਰ ਹੈਗਾ, ਈਰਾਨ ਤੋਂ ਇੰਪੋਰਟ ਹੋ ਕੇ ਆਉਂਦਾ ਹੈ ਤੇ ਉਹਦੀ ਵੈਲਿਊ ਤਕਰੀਬਨ 300 350 ਰੁਪਏ ਗ੍ਰਾਮ ਦੇ ਆਸ-ਪਾਸ ਬਣਦੀ ਹੈ। ਬਟ ਉਸ ਕੇਸਰ ਤੇ ਇਸ ਕੇਸਰ ਦੇ ਮੈਡੀਸਿਨਲ ਵੈਲਿਊ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੈ।
ਆਪਾਂ ਗੱਲ ਕਰ ਲਈਏ ਕੁਆਲਿਟੀ ਵਾਈਜ਼, ਬੈਸਟ ਕਸ਼ਮੀਰ ਵਾਲਾ ਗਿਣਿਆ ਜਾਂਦਾ?
ਹਾਂਜੀ ਜੀ ਸਰ, ਬਿਲਕੁਲ। ਆਪਾਂ ਗੂਗਲ ਕਰ ਲਈਏ, ਆਪਾਂ ਕਿਸੇ ਰਿਸਰਚ ਜਾਂ ਸਾਇੰਟਿਸਟ ਤੋਂ ਪਤਾ ਕਰ ਲਈਏ, ਉਹ ਇਹੀ ਕਹੇਗਾ ਕਸ਼ਮੀਰੀ ਸੈਫਰਨ ਜਿਹੜਾ ਵਰਲਡ ਦਾ ਬੈਸਟ ਕੇਸਰ ਹੈ। ਬਿਲਕੁਲ।
ਮੈਂ ਦੇਖਿਆ ਤੁਸੀਂ ਹਾਰਵੈਸਟਿੰਗ ਕਰ ਹੀ ਰਹੇ ਸੀ ਨਾ ਨਾਲੋਂ ਨਾਲ ਇਹਦੀ, ਤੇ ਮੀਨਸ ਗਲਵਜ਼ ਵਗੈਰਾ ਪ੍ਰੋਪਰ ਹਾਈਜੀਨ ਦਾ ਧਿਆਨ ਰੱਖਿਆ ਹੋਇਆ।
ਹਾਂਜੀ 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 ਹਾਂਜੀ।
ਤੇ ਜਿੱਦਾਂ ਆਪਾਂ ਨੂੰ ਮੀਨਸ ਨੰਗੇ ਹੱਥਾਂ ਨਾਲ ਨਹੀਂ ਕਰ ਸਕਦੇ?
ਸਰ, ਕਰਨ ਨੂੰ ਤਾਂ ਕਰ ਹੀ ਸਕਦੇ ਹਾਂ, ਲੇਕਿਨ ਅਸੀਂ ਵੀ ਕਰਨਾ ਪਸੰਦ ਨਹੀਂ ਕਰਾਂਗੇ ਕੱਲ੍ਹ ਨੂੰ ਡਾਇਰੈਕਟਲੀ, ਕਿਉਂਕਿ ਇਹ ਵਾਸ਼ੇਬਲ ਚੀਜ਼ ਨਹੀਂ ਹੈ, ਇਹ ਧੋ ਕੇ ਯੂਜ਼ ਨਹੀਂ ਕੀਤਾ ਜਾ ਸਕਦਾ। ਸਬਜ਼ੀ ਜਾਂ ਫਲ ਤਾਂ ਹੈ ਨਹੀਂ ਕਿ ਇਹਨੂੰ ਹੱਥਾਂ ਨਾਲ ਐਵੇਂ ਹਾਰਵੈਸਟ ਕਰ ਲਿਆ ਤੇ ਪਾਣੀ 'ਚ ਧੋ ਕੇ ਖਾ ਲਿਆ। ਇਹ ਡਾਇਰੈਕਟਲੀ ਆਪਾਂ ਦੁੱਧ ਦੇ ਵਿੱਚ ਪਾ ਸਕਦੇ ਹਾਂ, ਕੋਈ ਸਵੀਟ ਡਿਸ਼ ਬਣਾਉਣੀ ਹੈ, ਉੱਤੇ ਛਿੜਕਾਅ ਕਰਨਾ ਤਾਂ ਇਹਨੂੰ ਧੋ ਕੇ ਨਹੀਂ ਪਾ ਸਕਦੇ, ਇਹਨੂੰ ਡਾਇਰੈਕਟਲੀ ਪਾਉਣਾ। ਤਾਂ ਸਾਡਾ ਇਹੀ ਖਿਆਲ ਹੈ ਜੇ ਗਲਵਜ਼ ਨਾਲ ਕੀਤਾ ਜਾਏ ਜ਼ਿਆਦਾ ਹਾਈਜੀਨ ਮੇਨਟੇਨ ਹੋ ਸਕਦੀ ਹੈ, ਕਸਟਮਰ ਦੀ ਵੀ ਥੋੜ੍ਹੀ ਅਸੀਂ ਰਿਸਪੈਕਟ ਕਰੀਏ, ਉਹਦੇ ਹਾਈਜੀਨ ਦੀ ਵੀ ਖਿਆਲ ਰੱਖੀਏ, ਇਸ ਲਈ ਅਸੀਂ ਗਲਵਜ਼ ਨਾਲ ਹੀ ਇਹਨੂੰ ਹਾਰਵੈਸਟ ਕਰਨਾ ਪਸੰਦ ਕਰਦੇ ਹਾਂ।
ਥੋੜ੍ਹਾ ਜਿਹਾ ਬਿਜ਼ਨਸ ਮਾਈਂਡ ਆਫ ਵਿਊ ਦੇ ਹਿਸਾਬ ਨਾਲ ਮੈਂ ਸਵਾਲ ਪੁੱਛਣਾ ਚਾਹੂੰਗਾ ਵੀ ਪੇ ਬੈਕ ਕਿੰਨੇ ਕੁ ਟਾਈਮ 'ਚ ਹੋ ਜਾਂਦਾ ਇਹਦਾ, ਜਦੋਂ ਜਿੰਨੀ ਆਪਾਂ ਇਨਵੈਸਟਮੈਂਟ ਕਰ ਰਹੇ ਹਾਂ?
ਹੂੰ ਹੂੰ
ਤੇ ਕਿਉਂਕਿ ਜਦੋਂ ਵੀ ਕੋਈ ਇਨਵੈਸਟਮੈਂਟ ਕਰਦਾ, ਸੋਚਦਾ ਕਿ ਮੇਰੇ ਪੈਸੇ ਕਦ ਤੱਕ ਵਾਪਸ ਆ ਜਾਣਗੇ, ਉਹਦਾ ਕੀ ਟਾਈਮ ਪੀਰੀਅਡ ਹੈਗਾ ਇਹਦਾ?
ਬਿਲਕੁਲ ਸਰ। Sir, minimum time period 2 years ਹੈ ਤੇ ਜੇ ਸ਼ਿੱਦਤ ਨਾਲ ਕੰਮ ਕੀਤਾ ਜਾਏ ਤਾਂ 3 ਸਾਲ ਦੇ ਵਿੱਚ ਤਾਂ ਡੈਫੀਨੇਟਲੀ ਆ ਜਾਣਾ ਚਾਹੀਦਾ, ਜੋ ਸਾਡਾ ਐਕਸਪੀਰੀਅੰਸ ਵੀ ਕਹਿੰਦਾ ਹੈ, ਕਿਉਂਕਿ ਸਾਡੀ ਆਪਦੀ ਪਹਿਲੀ ਫਸਲ ਹੈ, ਲੇਕਿਨ ਜੋ ਸਾਨੂੰ ਰਿਸਪੌਂਸ ਦਿਖਣਾ ਸਟਾਰਟ ਹੋਇਆ ਹੈ ਇਹਦੇ ਚੋਂ, ਸਾਡਾ ਇਹੀ ਮੰਨਣਾ ਹੈ ਕਿ 2 ਸਾਲ ਦੇ ਵਿੱਚ ਵਿੱਚ ਸਾਡਾ ਪੈਸਾ ਪੂਰਾ ਕਰ ਦੇਗੀ, ਈਜ਼ੀਲੀ ਕਰ ਦੇਗੀ।
ਹੂੰ। ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਅੱਜ ਕੱਲ੍ਹ ਦੇ, ਕਿਉਂਕਿ ਤੁਸੀਂ ਆਪ ਵੀ ਯੂਥ ਹੋ ਤੇ ਇੰਨਾ ਸੋਹਣਾ ਕੰਮ ਕਰ ਰਹੇ ਹੋ, ਮੀਨਸ ਇੱਕ ਇੰਸਪਾਇਰੇਸ਼ਨਲ ਕੰਮ ਕਰ ਰਹੇ ਹੋ, ਹੈ ਨਾ?
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਜੀ?
ਸਰ, ਯੂਥ ਨੂੰ ਇਹੀ ਮੈਸੇਜ ਹੈ ਕਿ ਜਿਹੜਾ ਯੂਥ, ਪਹਿਲੀ ਗੱਲ ਤਾਂ ਜਿਹੜਾ ਬਾਹਰ ਜਾ ਰਿਹਾ ਹੈ, ਅਸੀਂ ਤਾਂ ਕਵਾਂਗੇ ਜੇ ਉਹ ਇੱਥੇ ਓਪਰਚੁਨਿਟੀ ਲੱਭੇ ਤਾਂ ਇੱਥੇ ਵੀ ਈਜ਼ੀਲੀ ਲੱਭ ਸਕਦੀ ਹੈ। ਜਿਹੜਾ ਪੈਸਾ ਉੱਥੇ ਜਾ ਕੇ ਲਾਉਣਾ ਹੈ, ਉਹ ਇੱਥੇ ਲਾ ਕੇ ਇੱਕ ਵਾਰੀ ਦੇਖਣ ਤੇ ਐਕਸਪੈਰੀਮੈਂਟ ਕਰਨਾ ਬੜਾ ਜ਼ਰੂਰੀ ਰਹਿੰਦਾ ਚੀਜ਼ਾਂ ਨਾਲ। ਬਿਜ਼ਨਸ ਜੇ ਆਪਦਾ ਖੋਲ੍ਹਣਾ ਤਾਂ ਰਿਸਕ ਫੈਕਟਰ ਹਮੇਸ਼ਾ ਹੀ ਰਹਿੰਦਾ ਹੈ, ਤੇ ਕਿਉਂ ਨਾ ਉਹ ਰਿਸਕ ਲੈ ਕੇ ਫਿਰ ਆਪਦੀ ਲਾਈਫ ਬਣਾਈ ਜਾਏ।
ਮੈਮ, ਤੁਹਾਡਾ ਕੀ ਪੁਆਇੰਟ ਆਫ View ਹੈਗਾ ਮੀਨਸ ਸੇਮ ਕੁਐਸਚਨ ਤੇ?
ਬਿਲਕੁਲ ਸਰ, ਮੈਂ ਸਹਿਮਤ ਹਾਂ ਬਿਲਕੁਲ ਉਹਦੇ ਨਾਲ ਜੋ ਮੇਰੇ ਬ੍ਰਦਰ ਨੇ ਕਿਹਾ ਕਿ ਜੇ ਤੁਸੀਂ ਰਿਸਕ ਲੈਣਾ ਚਾਹੁੰਦੇ ਹੋ ਤੇ ਕਿਉਂ ਨਾ ਆਪਦੇ ਦੇਸ਼ 'ਚ ਰਿਸਕ ਲਓ, ਹੈ ਨਾ? ਆਪਦੇ ਮਾਪਿਆਂ ਕੋਲ ਰਹਿ ਕੇ ਆਪਦੀ ਮਿੱਟੀ ਨਾਲ ਜੁੜੋ, ਆਪਦੀਆਂ ਰੂਟਸ ਨਾਲ ਜੁੜੋ। ਤੇ ਇਹਦੇ ਨਾਲ ਨਾ ਤਾਂ ਨਾ ਸਿਰਫ ਆਪਣਾ ਕੰਟਰੀ ਗਰੋ ਹੋਏਗਾ, ਆਪਣਾ ਸਟੇਟ ਵੀ ਗਰੋ ਹੋਏਗਾ। ਨਾਲੇ ਪੰਜਾਬ 'ਚ ਤਾਂ ਵੈਸੇ ਵੀ ਖੇਤੀਬਾੜੀ ਦਾ ਗੜ੍ਹ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਨਵੀਆਂ ਟੈਕਨੀਕਸ ਆਪਾਂ ਅਪਣਾ ਕੇ ਕੀ ਨਹੀਂ ਕੋਸ਼ਿਸ਼ ਕਰ ਸਕਦੇ? ਆਪਾਂ ਬਿਲਕੁਲ ਸਕਸੈਸਫੁਲ ਹੋਵਾਂਗੇ ਜੇ ਆਪਾਂ ਨਵੀਆਂ ਟੈਕਨੀਕਸ ਅਪਲਾਈ ਕਰਾਂਗੇ ਤਾਂ।
ਤਾਂ ਜਿਵੇਂ ਕਿ ਤੁਸੀਂ ਸੁਣਿਆ ਕਿ ਬਹੁਤ ਜ਼ਿਆਦਾ ਔਖੀ ਨਹੀਂ ਹੈਗੀ ਚੀਜ਼, ਤੁਸੀਂ ਵੀ ਜੇ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਬਾਕੀ ਗੱਲ ਤਾਂ ਕਹੀ ਜਾਂਦੀ, ਜਿਹਨੂੰ ਕਮਾਉਣ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਤੇ ਤੁਸੀਂ ਵੀ ਮਿਹਨਤ ਕਰੋ, ਇੰਸਪਾਇਰ ਹੋਵੋ ਇਹਨਾਂ ਤੋਂ ਵੀ ਕਿਵੇਂ ਜਿਹੜੀ ਫਾਰਮਿੰਗ ਕੀਤੀ ਜਾ ਸਕਦੀ ਹੈ, ਤੁਸੀਂ ਵੀ ਕਰ ਸਕਦੇ ਹੋ। ਤੇ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਜਿਹੜੀ ਫਾਰਮਿੰਗ ਆ ਬਹੁਤ ਵਧੀਆ ਲੱਗੀ ਹੋਊਗੀ। ਤੇ ਇੱਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.